Pakistan ਦੀ ਕੋਟ ਲਖਪਤ ਜੇਲ੍ਹ 'ਚ ਬੰਦ ਭਾਰਤੀ ਕੈਦੀ ਕਿਰਪਾਲ ਸਿੰਘ ਦੀ ਦੇਹ ਭਾਰਤ ਨੂੰ ਸੌਂਪ ਦਿੱਤੀ ਗਈ ਹੈ। ਅਟਾਰੀ ਸਰਹੱਦ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਲਾਸ਼ ਲੈਣ ਪਹੁੰਚੇ ਸਨ। ਕਿਰਪਾਲ ਸਿੰਘ ਦੇ ਪਰਿਵਾਰ ਦਾ ਇਲਜ਼ਾਮ ਹੈ ਕਿ ਕਿਰਪਾਲ ਸਿੰਘ ਨਾਲ ਵੀ ਸਰਬਜੀਤ ਸਿੰਘ ਵਾਂਗ ਕੁੱਟਮਾਰ ਕੀਤੀ ਗਈ ਸੀ, ਜਿਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਨੇ ਮੰਗ ਕੀਤੀ ਹੈ ਕਿ ਲਾਸ਼ ਦਾ ਪੋਸਟਮਾਰਟਮ ਕਰਵਾ ਕੇ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾਵੇ ਕਿ ਮੌਤ ਦੇ ਅਸਲੀ ਕਾਰਨ ਕੀ ਨੇ। ਕਿਰਪਾਲ ਸਿੰਘ ਜ਼ਿਲ੍ਹਾ ਗੁਰਦਾਸਪੁਰ ਦੇ ਮੁਸਤਫਾਬਾਦ ਦਾ ਰਹਿਣ ਵਾਲਾ ਸੀ। ਪਾਕਿਸਤਾਨ ਵੱਲੋਂ ਅੱਜ ਕਿਰਪਾਲ ਸਿੰਘ ਦੀ ਲਾਸ਼ ਭਾਰਤ ਹਵਾਲੇ ਕੀਤੀ ਗਈ। ਹਾਲਾਂਕਿ ਪਾਕਿਸਤਾਨ ਵੱਲੋਂ ਇਹ ਬਿਆਨ ਆਇਆ ਸੀ ਕਿ ਕਿਰਪਾਲ ਸਿੰਘ ਦੀ ਮੌਤ ਗਿਆਰਾਂ ਅਪ੍ਰੈਲ ਨੂੰ ਹਾਰਟ ਅਟੈਕ ਨਾਲ ਹੋਈ ਸੀ।
ਚਾਚਾ ਜੀ ਨੇ ਦੇਹਾਂਤ ਕੀਤਾ। ਇਹਨਾਂ ਨੇ ਸਰਬਜੀਤ ਦਾ ਇਕਲੌਤਾ ਗਵਾਹ ਸੀ। ਇਹਨਾਂ ਨੇ ਆਪ ਖੁਦ, ਅਸੀਂ ਖੁਦ ਵੇਖਿਆ, ਚੋਟਾਂ ਲੱਗੀਆਂ ਤੇ ਕਾਫੀ ਚਾਚਾ ਜੀ ਦੇ ਸਾਥੇ ਸਰੀਰ 'ਚ ਬਹੁਤਾ ਲਾਲ ਗਈ ਤੇ ਨੱਕ ਨੁੱਕ 'ਚ ਖੂਨ ਵਗਿਆ ਸਾਰਾ। ਇਹ ਸਾਰਾ ਪਾਕਿਸਤਾਨੀ ਦੀ ਸਾਜ਼ਿਸ਼ ਹੋਈ ਹੈ। ਇਹ ਇਹ- ਇਹ ਪਾਕਿਸਤਾਨੀ ਕੈਦੀਆਂ ਨੇ ਚਾਚੇ ਦਾ ਅਟੈਕ ਕੀਤਾ ਤੇ ਇਹਨਾਂ ਨੂੰ ਮਾਰ ਮੁਕਾਇਆ। ਅਸੀਂ ਪੋਸਟਮਾਰਟਮ ਮੈਡੀਕਲ ਕਾਲਜ ਕਰਾਵਾਂਗੇ, ਉੱਥੇ ਜਾ ਕੇ ਪੂਰਾ ਪਤਾ ਚੱਲ ਜਾਏਗਾ ਵੀ ਕੀ ਸਾਨੂੰ ਲੱਗਦਾ ਕਿ ਜੇ ਕਤਲ ਕੀਤਾ ਗਿਆ। ਜਿਹਦਾ ਸਰਬਜੀਤ ਦਾ ਇੱਕ ਇਕਲੌਤਾ ਗਵਾਹ ਸੀ ਕਿਰਪਾਲ ਸਿੰਘ, ਤੇ ਇਹਨਾਂ ਨੇ ਇਸੇ ਕਰਕੇ ਯਾਨੀ ਕਿ ਕ- ਸਾਜ਼ਿਸ਼ ਕਰਕੇ ਸਾਰੀ ਸਮਿਟਰੀ ਖਤਮ ਕਰਤੀ ਹੈ ਵੀ ਇਹ ਗੇਮ ਵੀ ਪਤਾ ਨਾ ਚੱਲੇ ਵੀ ਸਰਬਜੀਤ ਨੂੰ ਕੈਸੇ ਮਾਰਿਆ ਤੇ ਕਿਰਪਾਲ ਸਿੰਘ ਦੀ ਹੱਤਿਆ ਕੀਤੀ ਗਈ ਹੈ।